ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ KaramjitSinghBajwa ਪੇਸ਼ ਹਾਂ ਅੱਜ ਇੱਕ ਨਵੀਂ ਕਵਿਤਾ ਦੇ ਨਾਲ, ਜਿਸ ਦਾ ਨਾਮ ਹੈ, ਕਵਿਤਾ ਦਾ ਨਾਮ ਹੈ ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ। ਉਮੀਦ ਹੈ ਤੁਹਾਨੂੰ ਜ਼ਰੂਰ ਪਸੰਦ ਆਏਗੀ। ਚੁੰਨੀ ਲਾਹ ਕੇ ਸਿਰਾਂ ਤੋਂ ਪੈਰਾਂ 'ਚ ਰੋਲਦੀ, ਮਾਪਿਆਂ ਦੀ ਧੀ ਉਹਨਾਂ ਮੂਹਰੇ ਬੋਲਦੀ। ਲਾਉਂਦੀਆਂ ਸ਼ੌਕੀਨੀ ਫੈਸ਼ਨਾਂ ਦੀ ਪੱਟੀਆਂ, ਭੁੱਲ ਗਈਆਂ ਇੱਜ਼ਤਾਂ ਪੰਜਾਬੀ ਜੱਟੀਆਂ। ਫੋਨ ਵਿੱਚ ਰਹਿੰਦੀਆਂ ਨੇ ਹੁਣ ਵੜ ਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ। ਸਾਕ ਤੇ ਸੰਬੰਧੀ ਸਾਰੇ ਦੂਰ ਹੋ ਗਏ, ਰਿਸ਼ਤੇ ਸੀ ਗੂੜ੍ਹੇ ਅੱਜ ਚੂਰ ਹੋ ਗਏ। ਭਰਾਵਾਂ ਵਿੱਚ ਪਈ ਅੱਜ ਫੁੱਟ ਪੂਰੀ ਐ, ਵੇਖ ਲਓ ਇਹ ਦੁਨੀਆ ਕਿੱਥੇ ਨੂੰ ਤੁਰੀ ਐ। ਆਂਢ ਤੇ ਗੁਆਂਢੀ ਇੱਕ ਦੂਜੇ ਤੋਂ ਸੜਦੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ। ਪੁੱਤਰਾਂ ਨੂੰ ਅੱਜ ਨਸ਼ਿਆਂ ਨੇ ਖਾ ਲਿਆ, ਚੋਰਾਂ ਨੇ ਵੀ ਚੋਲਾ ਸਾਧਾਂ ਵਾਲਾ ਪਾ ਲਿਆ। ਠੱਗੀ ਮਾਰਨ ਕਰਦੇ ਵਪਾਰ ਜੱਗ ਤੇ, ਨਾਮ ਤੇਰੇ ਉੱਤੇ ਵੀ ਨੇ ਪਾਪ ਮੜ੍ਹਦੇ। ਰਹਿੰਦੇ ਖੂੰਹਦੇ ਲੋਕ ਲੀਡਰਾਂ ਨੇ ਰੜ੍ਹਤੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ। ਬੁੱਢੜੇ ਨੇ ਮਾਪੇ ਘਰੋਂ ਬਾਹਰ ਕੱਢਤੇ, ਕੁੱਤੇ ਮਹਿੰਗੀ ਨਸਲਾਂ ਦੇ ਘਰ ਰੱਖਦੇ। ਮਾਪਿਆਂ ਨੂੰ ਜੁੜਦੀ ਨਾ ਖੇਸੀ ਤਨ ਤੇ, ਤੇ ਏਸੀ ਵਿੱਚ ਕੁੱਤੇ ਪੂਰਾ ਫਨ ਕਰਦੇ। ਸੁਖੀ ਨਹੀਂਓ ਕੋਈ ਸਾਰੇ ਰੋਣ ਰੋਣ ਤੜਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ। ਪਿਆਰ ਨੂੰ ਤਾਂ ਲੋਕਾਂ ਨੇ ਵਪਾਰ ਬਣਾ ਦਿੱਤਾ, ਅੱਜ ਤੇਰੇ ਨਾਲ ਕੱਲ੍ਹ ਮੇਰੇ ਨਾਲ ਕੀਤਾ। ਧੋਖੇ ਧੱਕੇ ਖਾ ਕੇ ਚੱਲੇ ਸੰਸਾਰ ਵੇ, ਗਰੀਬ ਨਾਲ ਹੁੰਦੀ ਐ ਗਰੀਬ ਮਾਰ ਵੇ। ਕਮਲ ਵੀ ਇਸੇ ਪੰਗੇ ਵਿੱਚ ਫਸਿਆ, ਬਾਜਵੇ ਦਾ ਸਿੱਕਾ ਅੱਜ ਵੇਖ ਖੜਕੇ। ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ, ਵੇਖ ਬਾਬਾ ਆਇਆ ਕੱਲਯੁਗ ਚੜ੍ਹ ਕੇ। ਧੰਨਵਾਦ ਦੋਸਤੋ, ਜੇ ਤੁਹਾਨੂੰ ਕਵਿਤਾ ਚੰਗੀ ਲੱਗੀ ਤਾਂ ਲਾਈਕ ਔਰ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਨਾ। ਇਸੇ ਤਰ੍ਹਾਂ ਮੇਰੇ ਚੈਨਲ ਨੂੰ ਫੋਲੋ ਕਰੋ ਹੋਰ ਨਵੀਆਂ ਕਵਿਤਾਵਾਂ ਦੇ ਲਈ।